ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਆਪਾਂ ਗੱਲ ਕਰਾਂਗੇ ਜਿਹੜੇ ਨਵੇਂ teacher ਆ, ਉਹਨਾਂ ਦਾ probation ਕਲੀਅਰ ਹੋਣ ਵਾਲਾ ਜਾਂ ਕਈਆਂ ਦਾ ਹੋਣ ਵਾਲਾ ਹੋਵੇਗਾ ਅੱਗੇ, ਉਹਨਾਂ ਦਾ epunjab 'ਤੇ ਆਪਾਂ ਕਿਸ ਤਰ੍ਹਾਂ ਅਪਲਾਈ ਕਰਨਾ। ਉਸ ਲਈ ਆਪਾਂ ਸਟਾਫ ਲੌਗਇਨ 'ਤੇ ਜਾਵਾਂਗੇ। epunjab 'ਤੇ ਓਪਨ ਕਰਕੇ ਆਪਣੀ ਸਟਾਫ ਆਈਡੀ, ਪਾਸਵਰਡ ਭਰਾਂਗੇ, ਲੌਗਇਨ ਹੋ ਜਾਏਗਾ। ਉਸ ਤੋਂ ਬਾਅਦ ਜਾਣਾ ਆਪਾਂ ਅਪਲਾਈ ਦੇ ਵਿੱਚ। ਅਪਲਾਈ ਦੇ ਵਿੱਚ ਥਰਡ ਕਾਲਮ ਦੇ ਵਿੱਚ ਹੈ ਐਪਲੀਕੇਸ਼ਨ probation ਦੀ, ਇੱਥੇ ਅਪਲਾਈ ਕਰਾਂਗੇ ਆਪਾਂ। ਇੱਥੇ ਤੁਹਾਡਾ ਡਾਟਾ ਜਿਹੜਾ ਸ਼ੋਅ ਕਰ ਜਾਏਗਾ। ਨੀਚੇ ਆਪਾਂ ਆਪਣੀ ਡੇਟ ਆਫ ਜੁਆਇਨਿੰਗ ਪਾਵਾਂਗੇ, ਜਿਹੜੀ ਪਹਿਲਾਂ ਵਾਲੀ ਆ probation, ਸਭ ਤੋਂ ਪਹਿਲੀ ਜੁਆਇਨਿੰਗ ਧਿਆਨ ਦੇ ਨਾਲ ਆਪਣੀ ਪਾ ਦੇਣੀ ਆ। ਨੀਚੇ ਰਿਮਾਰਕਸ ਦੇ ਵਿੱਚ ਆਪਾਂ ਮੈਟਰ ਲਿਖਾਂਗੇ ਜਿਹੜਾ ਵੀ ਤੁਹਾਡੇ ਡੀਡੀਓ ਕੋਲ ਜਾਏਗਾ probation ਲਈ। ਇਹ ਮੈਟਰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੇਣਾ, ਉੱਥੋਂ ਕਾਪੀ ਕਰਕੇ ਤੁਸੀਂ ਪੇਸਟ ਕਰ ਸਕਦੇ ਹੋ। ਜੇ ਤੁਸੀਂ ਆਪ ਆਪਣਾ ਕੋਈ ਮੈਟਰ ਜਿਹੜਾ ਟਾਈਪ ਕਰਕੇ ਪਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਆਪਣਾ ਟਾਈਪ ਕਰਕੇ ਇੱਥੇ ਪਾ ਸਕਦੇ ਹੋ। ਇਹ ਜਿਹੜਾ ਮੈਟਰ ਹੈ, ਮੈਂ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ, ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਲਿਖ ਦਿੱਤਾ ਅਤੇ ਇੱਥੋਂ ਆਪਾਂ ਤੁਸੀਂ ਪਾ ਕੇ ਰਿਮਾਰਕਸ ਤੋਂ ਸੇਵ ਕਰ ਦੇਣਾ। ਸੇਵ ਕਰਕੇ ਉਸ ਤੋਂ ਬਾਅਦ ਜਿਹੜਾ ਤੁਸੀਂ ਸਬਮਿਟ ਟੂ ਡੀਡੀਓ ਕਰ ਦੇਣਾ। ਜਦੋਂ ਤੁਸੀਂ ਸਬਮਿਟ ਕਰੋਗੇ, ਉਹ ਤੁਹਾਡੇ ਡੀਡੀਓ ਦੇ ਆਈਡੀ ਦੇ ਵਿੱਚ ਚਲਾ ਜਾਏਗਾ। ਇਹ ਜ਼ਰੂਰ ਕਰਨਾ ਸਭ teacher ਨੇ। ਧੰਨਵਾਦ ਜੀ।